ਸਤਿਕਾਰਯੋਗ ਸਰੋਤੇ ਅਤੇ ਦਰਸ਼ਕੋ, ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਤਾ, ਅੱਜ ਲੋਕ ਸਭਾ ਦੀਆਂ ਚੋਣਾਂ ਦਾ ਜੋ ਪ੍ਰਚਾਰ ਹੈ ਪੰਜ ਵਜੇ ਬੰਦ ਹੋ ਗਿਆ ਅਤੇ ਉਮੀਦਵਾਰ ਕੱਲ੍ਹ ਨੂੰ ਇਕੱਤੀ ਮਈ ਨੂੰ ਜੋ ਆਪਣਾ ਰਾਬਤਾ ਹੈ ਉਹ ਆਪਣੇ ਪੱਧਰ 'ਤੇ ਘਰ ਘਰ ਜਾ ਕੇ ਬਣਾਉਣਗੇ ਅਤੇ ਜੋ ਖੁੱਲ੍ਹੇਆਮ ਪ੍ਰਚਾਰ ਹੈ ਉਹ ਬੰਦ ਹੋ ਗਿਆ। ਸੋ ਜਿੰਨਾ ਕੁ ਮੈਂ ਦੇਖਿਆ ਚੋਣ ਪ੍ਰਚਾਰ ਵਿੱਚ ਉਮੀਦਵਾਰਾਂ ਦੀਆਂ ਗੱਲਾਂ, ਚਾਹੇ ਉਹ ਰਾਹੁਲ ਗਾਂਧੀ ਜੀ ਆਏ, ਨਰਿੰਦਰ ਮੋਦੀ ਜੀ ਆਏ, ਵੱਡੇ ਵੱਡੇ ਜੋ ਕੌਮੀ ਪਾਰਟੀਆਂ ਦੇ ਲੀਡਰ ਨੇ ਉਹ ਇੱਥੇ ਪਹੁੰਚੇ ਆਪਣੇ ਪ੍ਰਚਾਰ ਵਾਸਤੇ। ਲੋਕ ਮੁੱਦਿਆਂ 'ਤੇ ਗੱਲ ਘੱਟ ਹੋਈ ਅਤੇ ਉਮੀਦਵਾਰਾਂ ਦੇ ਨਿੱਜੀ ਇੰਡੀਵਿਜੂਅਲ ਹਮਲੇ ਜੋ ਸਿਆਸੀ ਉਹ ਵੱਧ ਹੁੰਦੇ ਦੇਖੇ ਅਤੇ ਖਾਸ ਤੌਰ 'ਤੇ ਕਿਸਾਨਾਂ ਨੇ ਬਹੁਤ ਵਧੀਆ ਜੋ ਦਲੇਰੀ ਹਿੰਮਤ ਦਿਖਾਈ ਹੈ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਨੇ, ਉਹਨਾਂ ਨੇ ਸਵਾਲ ਪੁੱਛੇ ਉਮੀਦਵਾਰਾਂ ਨੂੰ ਅਤੇ ਤਕਰਾਰਬਾਜ਼ੀ ਵੀ ਹੋਈ, ਥੋੜ੍ਹੀ ਬਹੁਤੀ ਝੜਪਾਂ ਵੀ ਹੋਈਆਂ। ਕੁਝ ਥਾਵਾਂ 'ਤੇ ਵਧੀਆ ਸਵਾਲ ਢੰਗ ਨਾਲ ਪੁੱਛੇ ਗਏ ਅਤੇ ਜਵਾਬ ਵੀ ਮਿਲੇ। ਕਈ ਜਗ੍ਹਾ 'ਤੇ ਉਮੀਦਵਾਰ ਜਵਾਬ ਦੇਣ ਦੀ ਬਜਾਏ ਉੱਥੋਂ ਭੱਜਦੇ ਵੀ ਦੇਖੇ ਗਏ। ਸੋ ਇਸ ਵੀਡੀਓ ਵਿੱਚ ਮੈਂ ਗੱਲ ਕਰਨੀ ਹੈ ਪੰਜ ਸੱਤ ਮਿੰਟ ਵਾਸਤੇ ਸਿਰਫ ਮੁਲਾਜ਼ਮਾਂ ਦੀਆਂ ਮੰਗਾਂ ਵਾਸਤੇ। ਇੱਕ ਮੈਂ ਦੇਖਿਆ ਕਿ ਮੁਲਾਜ਼ਮ ਜਥੇਬੰਦੀਆਂ ਕਿਸਾਨਾਂ ਵਾਂਗੂ ਉਮੀਦਵਾਰ ਨੂੰ ਸਵਾਲ ਪੁੱਛਣ ਤੋਂ ਨਦਾਰਦ ਰਹੀਆਂ, ਉੱਧਰੋਂ ਉਹਨੂੰ ਪੁੱਛੇ ਨਹੀਂ ਗਏ ਸਵਾਲ ਵਗੈਰਾ। ਹਾਂ, ਇੱਕੀ ਦੁੱਕੀ ਥਾਂ 'ਤੇ ਥੋੜ੍ਹੇ ਬਹੁਤੇ ਬਠਿੰਡੇ ਵੱਲ ਲਾ ਲਓ, ਇੱਧਰ ਆਪਣੇ ਹੋਰ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਲਾ ਲਓ, ਅਤੇ ਉਹਨਾਂ ਵੱਲੋਂ ਰੈਲੀਆਂ ਵਗੈਰਾ ਕੀਤੀਆਂ ਗਈਆਂ। ਓਵਰਆਲ ਪੰਜਾਬ ਦੀਆਂ ਜੋ ਪ੍ਰਮੁੱਖ ਜਥੇਬੰਦੀਆਂ ਹਨ ਮੁਲਾਜ਼ਮ ਮੁਲਾਜ਼ਮਾਂ ਦੀਆਂ, ਉਹਨਾਂ ਨੇ ਕਿਸਾਨਾਂ ਵਾਂਗੂ ਆਪਣੀ ਰਣਨੀਤੀ ਨਹੀਂ ਬਣਾਈ ਵੀ ਆਪਾਂ ਕਿਸੇ ਉਮੀਦਵਾਰ ਨੂੰ ਖੜ੍ਹਾ ਕੇ ਉੱਥੇ ਪੁੱਛੀਏ। ਬਹੁਤ ਘੱਟ ਜਥੇਬੰਦੀਆਂ ਜੋ ਮੁਲਾਜ਼ਮਾਂ ਦੀਆਂ ਨੇ, ਉਹਨਾਂ ਨੇ ਘੱਟ ਹੀ ਜੋ ਇਹ ਸਵਾਲ ਪੁੱਛਣ ਦਾ ਤਰੀਕਾ ਸੀ ਕਿਸਾਨਾਂ ਵਾਂਗੂ, ਉਹ ਨਹੀਂ ਰੱਖਿਆ ਗਿਆ। ਸੋ ਵੱਡਾ ਮੁੱਦਾ ਹੈਗਾ ਮੁਲਾਜ਼ਮਾਂ ਦਾ ਪੁਰਾਣੀ ਪੈਨਸ਼ਨ ਬਹਾਲ ਕਰਨੀ। ਦੋ ਹਜ਼ਾਰ ਚਾਰ ਵਿੱਚ ਜਦੋਂ ਆਪਣੇ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸਨ, ਉਦੋਂ ਤੋਂ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਜੋ ਤੁਹਾਨੂੰ ਪਤਾ ਵੀ ਜਿੰਨਾ ਵੀ ਪੈਨਸ਼ਨ ਸਕੀਮ ਲਾਗੂ ਕਰਤੀ, ਅਤੇ ਇਹ ਸਕੀਮ 'ਚ ਪੱਲੇ ਕੁਝ ਨਹੀਂ ਪੈਂਦਾ, ਸਿਰਫ ਰਿਟਾਇਰਮੈਂਟ 'ਤੇ ਤਿੰਨ ਹਜ਼ਾਰ, ਪੱਚੀ ਸੌ, ਦੋ ਹਜ਼ਾਰ, ਪੈਂਤੀ ਸੌ ਜੋ ਮਹੀਨਾਵਾਰ ਉਹ ਪੈਨਸ਼ਨ ਬਣਦੀ ਹੈ। ਬਹੁਤ ਵੱਡਾ ਮਸਲਾ ਹੈ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਦਾ। ਅਗਲਾ ਆ ਗਿਆ ਇੱਕ ਇੱਕ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਸਾਢੇ ਪੰਜ ਸਾਲ ਦਾ ਜੋ ਛੇਵੇਂ ਕਮਿਸ਼ਨ ਦਾ ਜੋ ਬਣਦੀ ਹੈ, ਉਹਦੀ ਬਕਾਇਆ ਰਾਸ਼ੀ ਏਰੀਅਰ ਬਾਰਾਂ ਹਜ਼ਾਰ ਅੱਠ ਸੌ ਕਰੋੜ ਬਣਦੀ ਹੈ ਜੀ। ਮਨਪ੍ਰੀਤ ਸਿੰਘ ਬਾਦਲ ਹੁੰਦੇ ਸੀ ਆਪਣੇ ਖਜ਼ਾਨਾ ਮੰਤਰੀ, ਉਹਨਾਂ ਨੇ ਕਿਹਾ ਸੀ ਮੈਂ ਇਹ ਕਿਸ਼ਤਾਂ ਵਿੱਚ ਦੇਊਂਗਾ, ਪਰ ਉਹ ਵੀ ਉਹ ਮੁੱਕਰ ਗਏ। ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਦੋ ਸੌ ਚੌਵੀ ਮਹੀਨਿਆਂ ਦਾ ਡੀ ਏ ਦਾ ਬਕਾਇਆ ਖੜ੍ਹਾ ਹੈ ਗੌਰਮੈਂਟ ਵੱਲ ਮੁਲਾਜ਼ਮਾਂ ਦਾ, ਜਿਹੜਾ ਅਕਾਲੀ ਸਰਕਾਰ ਵੇਲੇ ਸੋਲਾਂ ਮਹੀਨਿਆਂ ਦਾ ਸੀਗਾ, ਕਾਂਗਰਸ ਵੇਲੇ ਇੱਕ ਸੌ ਪਚਵੰਜਾ ਦਾ ਬਣ ਗਿਆ ਅਤੇ ਹੁਣ ਮਾਨ ਸਰਕਾਰ ਵੇਲੇ ਮਾਨ ਸਰਕਾਰ ਨੇ ਜੋ ਪਿਛਲਾ ਹੈ ਚੌਵੀ ਮਹੀਨਿਆਂ ਦਾ ਬਕਾਇਆ ਉਹ ਮੰਨ ਕੇ ਇੱਕ ਤਰ੍ਹਾਂ ਦਾ ਜਾਮ ਕੀਤਾ ਹੋਇਆ। ਬਾਕੀ ਰਹੀ ਗੱਲ ਡੀ ਏ ਦੀ, ਮਹਿੰਗਾਈ ਭੱਤੇ ਦੀ, ਅੱਠ ਪਰਸੈਂਟ ਕਿਸ਼ਤਾਂ ਬਣਦੀਆਂ ਨੇ ਡਿਊ, ਅਤੇ ਇੱਕ ਇੱਕ ਚੌਵੀ ਤੋਂ ਦੋ ਪਹਿਲਾਂ ਸੀ, ਤੀਜੀ ਹੋਰ ਕਿਸ਼ਤ ਡਿਊ ਹੋ ਗਈ, ਇਹ ਵੀ ਬਕਾਇਆ ਕਾਫੀ ਖੜ੍ਹਾ। ਅਤੇ ਉਹਨਾਂ ਦੀ ਅਗਲੀ ਮੰਗ ਹੈਗੀ ਆ ਤਿੰਨ ਸਾਲ ਦਾ ਜੋ ਪ੍ਰੋਬੇਸ਼ਨ ਪੀਰੀਅਡ ਆ, ਪਰਖਕਾਲ ਸਮਾਂ, ਉਹ ਘਟਾ ਕੇ ਇੱਕ ਸਾਲ ਕੀਤਾ ਜਾਵੇ। ਜੇ ਆਪਾਂ ਲਾਈਏ ਗਿਣਤੀ ਹਿਸਾਬ ਨਾਲ ਪਲਾ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਤਕਰੀਬਨ ਛੇ ਕੁ ਲੱਖ ਦੀ ਗਿਣਤੀ ਬਣਦੀ ਹੈ, ਅਤੇ ਜੋ ਇਹਨਾਂ ਦਾ ਬਕਾਇਆ ਖੜ੍ਹਾ ਹੈ ਇਹਨਾਂ ਕੈਟਾਗਰੀਆਂ ਵੱਲ, ਅਫਸਰ ਰੈਂਕ ਦਿਆਂ ਵੱਲ ਪਰ ਅਫਸਰ ਮਿਲਾ ਲਈਏ ਆਪਾਂ ਪੰਜ ਲੱਖ ਬੱਤੀ ਹਜ਼ਾਰ, ਥ੍ਰੀ ਕਲਾਸ ਲਈ ਅਤੇ ਕਲਾਸ ਫੋਰ ਲਈ ਇੱਕ ਲੱਖ ਪਚਵੰਜਾ ਹਜ਼ਾਰ ਅਤੇ ਥ੍ਰੀ ਕਲਾਸ ਲਈ ਦੋ ਲੱਖ ਅਠਤਾਲੀ ਹਜ਼ਾਰ ਪਰ ਮੈਂਬਰ ਇਹ ਬਕਾਇਆ ਖੜ੍ਹਾ ਆਪਣਾ। ਅਤੇ ਜੇ ਗੱਲ ਕਰੀਏ ਆਪਾਂ ਕੇਂਦਰ ਦੇ ਮੁਲਾਜ਼ਮਾਂ ਦੀ, ਕੇਂਦਰ ਦੇ ਜਿਹੜੇ ਮੁਲਾਜ਼ਮਾਂ ਦੀ ਗਿਣਤੀ ਹੈ ਤਕਰੀਬਨ ਅਠਤਾਲੀ ਕੁ ਲੱਖ ਹੈ ਅਤੇ ਸੇਵਾ ਮੁਕਤ ਜੋ ਪੈਨਸ਼ਨਰ ਨੇ ਉਹਨਾਂ ਦੀ ਗਿਣਤੀ ਸਤਾਹਠ ਲੱਖ ਬਣਦੀ ਹੈ। ਸੋ ਇਹ ਮੰਨ ਵੀ ਕਰੋੜਾਂ ਰੁਪਈਆ ਜੋ ਮੁਲਾਜ਼ਮਾਂ ਦਾ ਹੈ ਸਰਕਾਰ ਵੱਲ ਬਕਾਇਆ ਖੜ੍ਹਾ ਹੈ। ਪੇ ਕਮਿਸ਼ਨ ਦਾ ਜਿਹੜਾ ਏਰੀਅਰ ਲੈਣ ਵਾਸਤੇ ਜੋ ਬਾਰਾਂ ਹਜ਼ਾਰ ਅੱਠ ਸੌ ਕਰੋੜ ਬਣਦਾ ਹੈ, ਅੱਸੀ ਅੱਸੀ ਸਾਲ ਦੇ ਪੈਨਸ਼ਨਰ ਅਦਾਲਤਾਂ ਵਿੱਚ ਜਾਣ ਲਈ, ਕੇਸ ਕਰਨ ਲਈ, ਉਹ ਰਿਟ ਪਾਉਣ ਲਈ ਮਜਬੂਰ ਹੋ ਗਏ ਹਨ। ਉਹਨਾਂ ਨੂੰ ਰਿਟ ਪਾਉਣੀ ਪਈ ਜ਼ਿੰਦਗੀ ਦੇ ਆਖਰੀ ਪੜਾਅ 'ਤੇ। ਅਗਲੀ ਗੱਲ, ਸਤਾਰਾਂ ਸੱਤ ਦੋ ਹਜ਼ਾਰ ਦੋ ਹਜ਼ਾਰ ਵੀਹ ਸਤਾਰਾਂ ਸੱਤ ਦੋ ਵੀਹ ਸੌ ਵੀਹ ਨੂੰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ, ਉਹਨਾਂ ਦੇ ਜਿਹੜੇ ਹੈਗੇ ਨੇਗੇ ਸਕੇਲ ਕੇਂਦਰ ਨਾਲ ਜੋੜਤੇ ਅਤੇ ਭੱਤੇ ਪੰਜਾਬ ਸਰਕਾਰ ਦੇਊਗੀ। ਇਹਦੇ ਨਾਲ ਵੀ ਉਹਨਾਂ ਦੀ ਤਨਖਾਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਅਤੇ ਹੁਣ ਉਸ ਤੋਂ ਬਾਅਦ ਕੀ ਹੋਇਆ, ਜੋ ਪੰਜਾਬ ਕੇਂਦਰ ਸਰਕਾਰ ਦਾ ਪੇ ਕਮਿਸ਼ਨ ਹੋਇਆ ਕਰੇਗਾ ਉਹੀ ਪੰਜਾਬ 'ਤੇ ਲਾਗੂ ਹੋਵੇਗਾ। ਬਾਕੀ ਰਹੀ ਗੱਲ ਆਊਟਸੋਰਸ, ਠੇਕਾ ਆਧਾਰਿਤ ਮੁਲਾਜ਼ਮ ਪੱਕੇ ਕਰਨ ਦੀ ਮੰਗ ਸਦਾ ਹੀ ਰਹੀ ਹੈ। ਅਤੇ ਇੱਕ ਭਗਵੰਤ ਸਿੰਘ ਮਾਨ ਸਰਕਾਰ ਨੇ ਅਠਾਰਾਂ ਨਵੰਬਰ ਦੋ ਵੀਹ ਸੌ ਬਾਈ ਨੂੰ ਇੱਕ ਲੈਟਰ ਜਾਰੀ ਕਰਤਾ, ਲੰਗੜਾ ਜਿਹਾ ਅੱਧਾ ਅਧੂਰਾ, ਵੀ ਪੈਨਸ਼ਨ ਦੀ ਬਹਾਲੀ ਕੀਤੀ ਹੈ। ਉਹ ਲੈਟਰ ਵੀ ਦਿਖਾਇਆ ਗਿਆ, ਪਰ ਉਹ ਅਸਲ ਵਿੱਚ ਉਹ ਲੈ ਜੋ ਪੈਨਸ਼ਨ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਨਹੀਂ ਸੀ, ਉਹਦੇ ਵਿੱਚ ਬਹੁਤ ਹੀ ਤਰੁੱਟੀਆਂ ਸਨ। ਸੋ ਕਹਿਣ ਤੋਂ ਭਾਵ ਹੈ ਕਿ ਹੁਣ ਮੁਲਾਜ਼ਮ ਸਾਥੀਆਂ ਨੇ ਫੈਸਲਾ ਕਰਨਾ ਹੈ ਕਿ ਜੇਕਰ ਲੱਗਦਾ ਉਹਨਾਂ ਨੂੰ ਇਹ ਸਰ ਇਹ ਆਪਣੇ ਸਰਕਾਰ, ਕਿਉਂਕਿ ਸੈਂਟਰ ਲੈਵਲ ਦਾ ਜੋ ਪੁਰਾਣੀ ਪੈਨਸ਼ਨ ਸਕੀਮ ਹੈ, ਸੈਂਟਰ ਵੱਲ ਆਪਣਾ ਅਠਾਰਾਂ ਹਜ਼ਾਰ ਕਰੋੜ ਰੁਪਈਆ ਖੜ੍ਹਾ ਹੈ, ਉਹ ਸੈਂਟਰ ਜਵਾਬ ਦੇ ਗਿਆ ਹੈ, ਜਦੋਂ ਕਿ ਕੁਝ ਜਿੱਥੇ ਸਰਕਾਰ ਨੇ ਪੁਰਾਣੀ ਪੈਨਸ਼ਨ ਆਪਣੇ ਲੈਵਲ 'ਤੇ ਲਾਗੂ ਕਰ ਦਿੱਤੀ ਹੈ। ਸੋ ਬੜੀਆਂ ਵੱਡੀਆਂ ਗੱਲਾਂ ਮਾਰੀਆਂ ਗਈਆਂ ਐਤਕੀ ਪੰਜਾਬ 'ਚ ਆ ਕੇ ਵੱਡੇ ਆਪਣੇ ਲੀਡਰਾਂ ਵੱਲੋਂ, ਮੁੱਦਿਆਂ ਦੀ ਜਗ੍ਹਾ ਧਰਮ ਦੇ ਨਾਂ 'ਤੇ ਵੋਟਾਂ ਮੰਗੀਆਂ ਗਈਆਂ।
ਸੋਲਾਂ ਹਜ਼ਾਰ ਕਰੋੜ ਰੁਪਈਆ ਮੋਦੀ ਸਰਕਾਰ ਨੇ ਦਸ ਸਾਲ ਵਿੱਚ ਵੱਡੇ ਵੱਡੇ ਕਾਰਪੋਰੇਟਾਂ ਦਾ, ਵੱਡੇ ਘਰਾਣਿਆਂ ਦਾ ਮਾਫ ਕਰ ਦਿੱਤਾ ਹੈ, ਜਦੋਂ ਕਿ ਸਿਰਫ ਕਿਸਾਨਾਂ ਸਿਰ ਦੋ ਲੱਖ ਕਰੋੜ ਦਾ ਕਰਜ਼ਾ ਹੈ, ਉਹ ਮਾਫ ਨਹੀਂ ਹੋ ਸਕਿਆ। ਸੋ ਵੱਡੀਆਂ ਵੱਡੀਆਂ ਅਜੇ ਗੱਲਾਂ ਕੀਤੀਆਂ ਨੇਗੀਆਂ, ਦੇਖਦੇ ਹਾਂ ਵੀ ਕੀ ਬਣਦਾ। ਕਿਸਾਨਾਂ ਵਾਸਤੇ ਸਕੀਮਾਂ, ਮਜ਼ਦੂਰਾਂ ਵਾਸਤੇ, ਮੁਲਾਜ਼ਮਾਂ ਵਾਸਤੇ ਜੋ ਵੀ ਕਰਨਾ ਬਣਦਾ ਸੀਗਾ। ਇਹ ਵੀ ਕਿਹਾ ਗਿਆ ਸੀ ਪਹਿਲਾਂ ਕਿ ਅਸੀਂ ਦੋ ਕਰੋੜ ਨੌਕਰੀ ਹਰ ਸਾਲ ਦਿਆ ਕਰਾਂਗੇ ਜਾਂ ਦੋ ਹਜ਼ਾਰ ਬਾਈ ਤੱਕ ਜੋ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਪਰ ਨਹੀਂ ਹੋਈ, ਕਰਜ਼ਾ ਵੱਧ ਹੋ ਗਿਆ। ਸੋ ਆਪਾਂ ਨੇ ਸੋਚ ਸਮਝ ਕੇ ਵੋਟਾਂ ਪਾਉਣੀਆਂ ਨੇ। ਪਰ ਹਾਂ, ਸਰਕਾਰ ਜਿਹਦੀ ਮਰਜ਼ੀ ਬਣੇ, ਕੋਈ ਵੀ ਵਰਗ ਹੈ, ਸੰਘਰਸ਼ ਕੀਤੇ ਬਿਨਾਂ ਕੁਝ ਨਹੀਂ ਬਣਨਾ। ਜੇ ਆਪਾਂ ਸੰਘਰਸ਼ ਕਰਾਂਗੇ, ਲੜਾਈ ਲੜਾਂਗੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ, ਸਰਕਾਰ ਜਿਹਦੀ ਮਰਜ਼ੀ ਹੋਵੇ, ਆਪਾਂ ਮੰਗਾਂ ਮਨਾ ਸਕਦੇ ਹਾਂ, ਕਿਉਂਕਿ ਸਰਕਾਰ ਤਾਂ ਬਣਨੀ ਹੀ ਹੈ। ਜੇ ਆਪਾਂ ਚਾਹੁੰਦੇ ਹਾਂ ਜਾਂ ਨਾ ਚਾਹੁੰਦੇ ਹਾਂ, ਪਰ ਸਰਕਾਰ ਬਣਨ ਤੋਂ ਬਾਅਦ ਮੈਂ ਸਮਝਦਾ ਵੀ ਕਿਸੇ ਵਰਗ ਨੇ ਲਾਭ ਲੈਣਾ, ਆਪਦਾ ਹੱਕ ਲੈਣਾ, ਉਹਨੂੰ ਇਕਜੁੱਟ ਹੋ ਕੇ ਸੰਘਰਸ਼ ਕਰਨਾ ਪਊਗਾ, ਤਾਂ ਹੀ ਆਪਣੀਆਂ ਜੋ ਹੱਕੀ ਮੰਗਾਂ ਨੇ ਸਰਕਾਰ ਨੂੰ ਮੰਨਣੀਆਂ ਪੈਣਗੀਆਂ, ਸਰਕਾਰ ਚਾਹੇ ਕੋਈ ਹੋਵੇ। ਧੰਨਵਾਦ ਜੀ।